Chandigarh mayor ਚੋਣ ਮਾਮਲੇ 'ਚ ਥੋੜੀ ਦੇਰ ਦੇ ਵਿੱਚ ਹਾਈ ਕੋਰਟ ਦੇ ਵਿੱਚ ਸੁਣਵਾਈ। ਆਮ ਆਦਮੀ ਪਾਰਟੀ ਕਾਂਗਰਸ ਦੇ ਸਾਂਝੇ ਉਮੀਦਵਾਰ ਕੁਲਦੀਪ ਕੁਮਾਰ ਨੇ ਦਾਖਲ ਕੀਤੀ ਹੈ ਪਟੀਸ਼ਨ। ਡਬਲ ਬੈਂਚ ਕਰੇਗੀ ਸੁਣਵਾਈ। ਪ੍ਰੀਜ਼ਾਈਡਿੰਗ ਆਫੀਸਰ ਦੇ ਬਿਮਾਰ ਹੋਣ ਦਾ ਹਵਾਲਾ ਦੇ ਕੇ ਟਾਲੀ ਗਈ ਹੈ ਚੋਣ। ਮੇਅਰ ਇਲੈਕਸ਼ਨ ਨੂੰ ਲੈ ਕੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਤਿੱਖਾ ਨਿਸ਼ਾਨਾ। ਰਾਘਵ ਚੱਢਾ ਬੋਲੇ, ਪ੍ਰੀਜ਼ਾਈਡਿੰਗ ਆਫੀਸਰ ਨਹੀਂ ਪੂਰੀ ਬੀਜੇਪੀ ਹੀ ਹੋਈ ਬਿਮਾਰ। ਤਾਂ ਬੀਜੇਪੀ ਦਾ ਪਲਟਵਾਰ, ਇਹਨਾਂ ਦੇ ਕੌਂਸਲਰ ਨੇ ਕਹਿਣੇ ਤੋਂ ਬਾਹਰ। ਹਰਿਆਣਾ 'ਚ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਅਸ਼ੋਕ ਤੰਵਰ ਨੇ ਛੱਡੀ ਪਾਰਟੀ। ਕਾਂਗਰਸ ਦੇ ਨਾਲ ਗੱਠਜੋੜ ਦੇ ਵਿਰੋਧ ਵਿੱਚ ਦਿੱਤਾ ਅਸਤੀਫਾ। ਬੀਜੇਪੀ ਦੇ ਵਿੱਚ ਸ਼ਾਮਲ ਹੋਣ ਦੀਆਂ ਚਰਚਾਵਾਂ। ਲਗਾਤਾਰ ਚੌਥੀ ਵਾਰ ਪੇਸ਼ ਨਹੀਂ ਹੋਏ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ। ਕਿਹਾ, ਮੈਨੂੰ ਗ੍ਰਿਫਤਾਰ ਕਰਨਾ ਹੈ ਮਕਸਦ, ਈਡੀ ਨੇ ਮੇਰੇ ਖਿਲਾਫ ਝੂਠਾ ਕੇਸ ਬਣਾਇਆ। ਕਾਂਗਰਸ ਵਿਧਾਇਕ ਸੁਖਪਾਲ ਖਹਿਰਾ ਦੀ ਜ਼ਮਾਨਤ ਬਰਕਰਾਰ। ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਫੈਸਲੇ 'ਚ ਦਖਲ ਦੇਣ ਤੋਂ ਕੀਤਾ ਇਨਕਾਰ। ਪੰਜਾਬ ਸਰਕਾਰ ਨੇ ਬੇਲ ਨੂੰ ਦਿੱਤੀ ਸੀ ਚੁਣੌਤੀ। ਹਰਸਿਮਰਤ ਕੌਰ ਬਾਦਲ ਦੇ ਤੱਕੜੀ ਵਾਲੇ ਬਿਆਨ ਦੇ ਬਹਾਨੇ ਸੀਐਮ ਮਾਨ ਦਾ ਐਸਜੀਪੀਸੀ ਪ੍ਰਧਾਨ ਦੇ ਉੱਤੇ ਤਿੱਖਾ ਨਿਸ਼ਾਨਾ। ਕਿਹਾ, ਅਕਾਲੀ ਦਲ ਬਾਦਲ ਦੀ ਤੱਕੜੀ ਨੂੰ ਬਾਬੇ ਨਾਨਕ ਦੀ ਤੱਕੜੀ ਦੱਸੇ ਜਾਣ ਤੇ ਦਿਓ ਜਵਾਬ। ਹਰਜਿੰਦਰ ਸਿੰਘ ਧਾਮੀ ਨੂੰ ਦੱਸਿਆ ਅਕਾਲੀ ਦਲ ਦਾ ਵਲੰਟੀਅਰ। Amritsar ਦੇ ਵਿੱਚ ਫਰਾਰ ਹੋ ਰਹੇ ਕੈਦੀ ਨੂੰ ਫੜਨ ਦੌਰਾਨ ASI ਨੂੰ ਆਇਆ ਹਾਰਟ ਅਟੈਕ। ਕੈਦੀ ਨੇ ਮਾਰਿਆ ਸੀ ਧੱਕਾ, ਜ਼ਮੀਨ ਤੇ ਡਿੱਗਣ ਸਾਰ ਹੋਈ ਮੌਤ। ਮੈਡੀਕਲ ਕਰਵਾਉਣ ਦੇ ਲਈ ਹਸਪਤਾਲ ਲਿਆਂਦਾ ਗਿਆ ਸੀ ਕੈਦੀ। ਜੰਮੂ ਕਸ਼ਮੀਰ ਦੇ ਰਾਜੌਰੀ ਦੇ ਵਿੱਚ ਮਾਈਨ ਬਲਾਸਟ ਹੋਣ ਦੇ ਨਾਲ ਇੱਕ ਅਗਨੀਵੀਰ ਸ਼ਹੀਦ, ਫੌਜ ਦੇ ਦੋ ਹੋਰ ਜਵਾਨ ਹੋਏ ਜ਼ਖਮੀ। ਧਮਾਕੇ ਦੇ ਸਮੇਂ ਇਲਾਕੇ ਦੇ ਵਿੱਚ ਪੈਟਰੋਲਿੰਗ ਕਰ ਰਹੇ ਸਨ ਜਵਾਨ। ਅਮੀਰ ਕਿਸਾਨਾਂ ਤੇ ਇਨਕਮ ਟੈਕਸ ਲਗਾਉਣ ਦਾ ਵਿਚਾਰ ਕਰ ਸਕਦਾ ਹੈ ਕੇਂਦਰ। ਆਰਬੀਆਈ ਦੀ ਮੁਦਰਾ ਪਾਲਿਸੀ ਕਮੇਟੀ ਦੀ ਮੈਂਬਰ ਆਸ਼ਿਮਾ ਗੋਇਲ ਦਾ ਵੱਡਾ ਬਿਆਨ। ਕਿਹਾ, ਅਮੀਰ ਕਿਸਾਨਾਂ ਨੂੰ ਟੈਕਸ ਦਾਇਰੇ ਦੇ ਵਿੱਚ ਲਿਆਉਣ ਤੇ ਵਿਚਾਰ ਕਰ ਸਕਦੀ ਹੈ ਸਰਕਾਰ। ਕੈਨੇਡਾ ਨੇ ਵੱਡੀ ਤਾਦਾਦ ਦੇ ਵਿੱਚ ਭਾਰਤੀਆਂ ਦੇ ਲਈ ਘਟਾਏ ਸਟੱਡੀ ਪਰਮਿਟ। ਪਿਛਲੇ ਤਿਮਾਹੀ 'ਚ 2022 ਦੇ ਮੁਕਾਬਲੇ 86% ਘੱਟ ਵੀਜ਼ੇ ਕੀਤੇ ਜਾਰੀ। ਕੈਨੇਡਾ ਦੇ ਮੰਤਰੀ ਨੇ ਫਿਲਹਾਲ ਵੀਜ਼ਾ ਗਿਣਤੀ 'ਚ ਵਾਧੇ ਦੀ ਸੰਭਾਵਨਾ ਤੋਂ ਵੀ ਕੀਤਾ ਇਨਕਾਰ। ਪ੍ਰਧਾਨ ਮੰਤਰੀ ਮੋਦੀ ਨੇ ਰਾਮ ਮੰਦਿਰ ਦੀ ਡਾਕ ਟਿਕਟ ਕੀਤੀ ਜਾਰੀ। ਪ੍ਰਧਾਨ ਮੰਤਰੀ ਬੋਲੇ, ਡਾਕ ਟਿਕਟਾਂ ਦੇ ਵਿੱਚ ਭਗਵਾਨ ਰਾਮ ਦੀ ਝਲਕ, ਇਹ ਅਗਲੀ ਪੀੜ੍ਹੀ ਤੱਕ ਪਹੁੰਚਾਉਣਗੀਆਂ ਸੰਦੇਸ਼।
ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਬੁਲੇਟਿਨ ਦਾ ਆਗਾਜ਼ ਕਰਨ ਜਾ ਰਹੇ ਹਾਂ। ਖਬਰ Amritsar ਤੋਂ ਹੈ। Amritsar ਦੇ ਵਿੱਚ ਇੱਕ ਕੈਦੀ ਨੂੰ ਫੜਨ ਦੇ ਦੌਰਾਨ ਅਸਿਸਟੈਂਟ ਸਬ ਇੰਸਪੈਕਟਰ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਫਰਾਰ ਹੋ ਰਹੇ ਕੈਦੀ ਨੂੰ ਫੜਨ ਮੌਕੇ ASI ਨੂੰ ਹਾਰਟ ਅਟੈਕ ਆ ਗਿਆ। ਕੈਦੀ ਦਾ ਮੈਡੀਕਲ ਕਰਵਾਉਣ ਦੇ ਲਈ ਸਿਵਲ ਹਸਪਤਾਲ ASI ਪਹੁੰਚੇ ਸਨ ਤੇ ਜੋ ਜਾਣਕਾਰੀ ਹੈ ਕਿ ASI ਨੂੰ ਧੱਕਾ ਮਾਰ ਕੇ ਕੈਦੀ ਨੇ ਉੱਥੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਸੀ। ਕੈਦੀ ਦੇ ਵੱਲੋਂ ਧੱਕਾ ਮਾਰਨ ਤੋਂ ਬਾਅਦ ASI ਜ਼ਮੀਨ ਦੇ ਉੱਤੇ ਡਿੱਗ ਗਏ। ਜ਼ਮੀਨ ਤੇ ਹੀ ਡਿੱਗਦਿਆਂ ਹੀ ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ। ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਪਰ ਉਹਨਾਂ ਦੀ ਜਾਨ ਨਹੀਂ ਬਚਾਈ ਜਾ ਸਕੀ। ਕਾਬਲੇ ਗੌਰ ਇਹ ਵੀ ਹੈ ਕਿ ਫਰਾਰ ਹੋ ਰਹੇ ਕੈਦੀ ਨੂੰ ਤਾਂ ਕਾਬੂ ਕਰ ਲਿਆ ਗਿਆ। ਕੈਦੀ ਨੂੰ ਫੜਨ ਦੌਰਾਨ ASI ਦੀ ਮੌਤ ਹੋ ਗਈ ਹੈ। ਹੁਣ ਕੈਦੀ ਨੇ ਉੱਥੇ ਧੱਕਾ ਦਿੱਤਾ, ਉਸ ਧੱਕੇ ਦੀ ਵਜ੍ਹਾ ਦੇ ਨਾਲ ਮੌਤ ਹੋ ਗਈ। ਆਖਿਰ ਪੂਰੇ ਮਾਮਲੇ ਦੇ ਵਿੱਚ ਹੁਣ ਕਾਰਵਾਈ ਕੀ ਹੁੰਦੀ ਹੈ ਉਹ ਦੇਖਣਾ ਹੋਏਗਾ। ਪਰ ਜੋ ਜਾਣਕਾਰੀ ਹੈ, ਜਿਹੜੇ ਉੱਥੇ ਲੋਕ ਮੌਜੂਦ ਸੀ, ਉੱਥੇ ਚਰਚਾਵਾਂ ਜ਼ਰੂਰ ਨੇ ਕਿ ਕੈਦੀ ਨੇ ਧੱਕਾ ਦਿੱਤਾ ਤੇ ਉਸ ਤੋਂ ਬਾਅਦ ਦਿਲ ਦਾ ਦੌਰਾ ਪੈਣ ਦੀ ਵਜ੍ਹਾ ਨਾਲ ਮੌਤ ਹੋ ਗਈ। ਧੱਕਾ ਦੇਣਾ ਤੇ ਹਾਰਟ ਅਟੈਕ ਹੋਣਾ ਕਿ ਆਪਸ ਦੇ ਵਿੱਚ ਕਨੈਕਟਡ ਹੈਗੇ ਨੇ, ਕਿ ਉਸ ਹਿਸਾਬ ਦੇ ਨਾਲ ਪਰਚਾ ਇਸ ਕੈਦੀ ਦੇ ਉੱਤੇ ਦਾਖਲ ਕਰ ਦਿੱਤਾ ਜਾਏਗਾ, ਦਰਜ ਕਰ ਦਿੱਤਾ ਜਾਏਗਾ, ਉਸ ਦੇ ਉੱਤੇ ਨਜ਼ਰ ਜ਼ਰੂਰ ਰਹੇਗੀ। ਪਰ ASI Paramjit Singh ਦੇ ਦੇਹਾਂਤ ਦੀ ਖਬਰ ਜ਼ਰੂਰ ਸਾਹਮਣੇ ਆਈ। ਤਾਂ ਇਹ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਜਦੋਂ ਇਨਫੈਕਟ ਸਾਡੇ ਕੋਲ ਇੱਕ ਵੀਡੀਓ ਪਹੁੰਚੀ ਹੈ, ਉਹ ਵੀਡੀਓ ਦੇਖੋ ਤੁਸੀਂ, ਜਿਸ ਦੇ ਵਿੱਚ ਪਰਮਜੀਤ ਸਿੰਘ ਨਜ਼ਰ ਆ ਰਹੇ ਨੇ ਤੇ ਇਸ ਕੈਦੀ ਨੂੰ ਫੜਨ ਦੀ ਕੋਸ਼ਿਸ਼ ਹੋ ਰਹੀ ਸੀ। ਫਰਾਰ ਕੈਦੀ ਨੂੰ ਫੜਨ ਦੇ ਸਮੇਂ ਪੂਰਾ ਘਟਨਾਕ੍ਰਮ ਵਾਪਰਿਆ ਹੈ ਔਰ ਉਸ ਸਮੇਂ ਕੀ ਕੁਝ ਉੱਥੇ ਮਾਹੌਲ ਬਣਿਆ, ਇਹ ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ। ਧੱਕਾ ਦੇ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ ਜਿਹੜੇ ASI ਨੇ, ਉੱਥੇ ਡਿੱਗ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਉਸੇ ਟਾਈਮ ਹਾਰਟ ਅਟੈਕ ਆਇਆ ਤੇ ਉਹਨਾਂ ਦੀ ਮੌਤ ਹੋ ਗਈ। ਹਾਲਾਂਕਿ ਜਿਹੜਾ ਕੈਦੀ ਸੀ ਉਸ ਨੂੰ ਕਾਬੂ ਜ਼ਰੂਰ ਕਰ ਲਿਆ ਗਿਆ, ਉਹ ਭੱਜ ਨਹੀਂ ਪਾਇਆ ਉੱਥੋਂ। ਤਾਂ ਜੋ ਜਾਣਕਾਰੀ ਜਾਂ ਤਸਵੀਰਾਂ ਇਸ ਸਮੇਂ ਸਾਡੇ ਕੋਲ ਪਹੁੰਚ ਰਹੀਆਂ ਨੇ ਕਿ ਉੱਥੇ ਕੈਦੀ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਕੈਦੀ ਨੂੰ ਫੜਨ ਦੇ ਲਈ ਪਿੱਛੇ ਭੱਜਦੇ ਨੇ ਔਰ ਫਿਰ ਇਸ ਵਿਚਾਲੇ ਉਹਨਾਂ ਨੂੰ ਹਾਰਟ ਅਟੈਕ ਆ ਜਾਂਦਾ ਤੇ ਉਹਨਾਂ ਦੀ ਮੌਤ ਹੋ ਗਈ ਹੈ, ASI ਦੀ ਮੌਤ ਹੋ ਗਈ ਹੈ। ਹਾਲਾਂਕਿ ਕੈਦੀ ਇਸ ਤੋਂ ਪਹਿਲਾਂ ਕਾਬੂ ਕਰ ਲਿਆ ਗਿਆ ਸੀ। ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਇਸ ਸਮੇਂ ਰਾਜੀਵ ਸ਼ਰਮਾ ਸਾਡੇ ਨਾਲ ਨੇ ਫੋਨ ਲਾਈਨ ਦੇ ਉੱਤੇ। ਰਾਜੀਵ, ਸਭ ਤੋਂ ਪਹਿਲਾਂ ਇਹ ਵੀਡੀਓ ਬਾਰੇ ਦੱਸੋ ਜੋ ਵੀਡੀਓ ਹੁਣ ਸਾਹਮਣੇ ਆਈ ਹੈ, ਕਿ ਇਹ ਜਿਹੜੇ ਨਜ਼ਰ ਆ ਰਹੇ ਨੇ ਤਸਵੀਰ ਦੇ ਵਿੱਚ, ਜਿਹੜੇ ਆਟੋ ਦੇ ਵਿੱਚ ਇਸ ਇੱਕ ਸ਼ਖਸ ਨੂੰ ਗਲਾਮੇ ਤੋਂ ਫੜ ਕੇ ਬੈਠੇ ਨੇ Police ਅਧਿਕਾਰੀ, ਇਹ ਉਹੀ ਨੇ ਪਰਮਜੀਤ ਸਿੰਘ ਜਿਨ੍ਹਾਂ ਦੀ ਮੌਤ ਹੋਈ ਹੈ?
ਜੀ ਬਿਲਕੁਲ, ਇਹ ਉਹੀ ਟੀਮ ਹੈ ਔਰ ਇਹ ਕੁਝ ਸਮਾਂ ਪਹਿਲਾਂ ਦੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ, ਕਿਉਂਕਿ ਪਹਿਲਾਂ ਤਾਂ Police ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਸੀ ਕਿ ਕੋਈ ਜਿਹੜਾ ਮੁਲਜ਼ਮ ਹੈ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਭ ਕੁਝ ਸਪਸ਼ਟ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ Police ਦੀ ਟੀਮ ਜਿਹੜੀ ਹੈ ਉਹਨਾਂ ਦੇ ਪਿੱਛੇ ਭੱਜਦੀ ਹੈ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਜਿਹੜੀ ਠੰਡ ਵੀ ਪੈ ਰਹੀ ਹੈ, ਉਸ ਕਰਕੇ ਵੀ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਹਾਰਟ ਅਟੈਕ ਆਉਣ ਦੀਆਂ ਖਬਰਾਂ ਮਿਲਦੀਆਂ ਨੇ। ਪਰ ਇਸ ਤਰੀਕੇ ਦੇ ਨਾਲ ਕਿਉਂਕਿ ਉਮਰ ਦੇ ਜੇਕਰ ਲਿਹਾਜ਼ ਦੇ ਨਾਲ ਦੇਖਿਆ ਜਾਵੇ ਤਾਂ ਪਰਮਜੀਤ ਸਿੰਘ ਜੋ ਨੇ ਉਹ ਉਹਨਾਂ ਦੇ ਪਿੱਛੇ ਭੱਜ ਕੇ ਉਹਨਾਂ ਨੂੰ ਫੜਨ ਦੇ ਵਿੱਚ ਤਾਂ ਕਾਮਯਾਬ ਹੋ ਜਾਂਦੇ ਨੇ, ਪਰ ਉਸ ਤੋਂ ਕੁਝ ਦੇਰ ਬਾਅਦ ਹੀ ਜਿਹੜੀ ਮੰਦਭਾਗੀ ਇਹ ਖਬਰ ਮਿਲਦੀ ਹੈ ਕਿ ਇੱਕਦਮ ਪਰਮਜੀਤ ਸਿੰਘ ਦੀ ਤਬੀਅਤ ਖਰਾਬ ਹੋਈ ਔਰ ਉਸ ਤੋਂ ਬਾਅਦ ਜਦੋਂ Police ਦੇ ਬਾਕੀ ਜਿਹੜੇ ਉਹਨਾਂ ਦੇ ਸਾਥੀ ਉੱਥੇ ਮੌਜੂਦ ਸੀ, ਡਾਕਟਰਾਂ ਦੇ ਕੋਲ ਜਦੋਂ ਉਹਨਾਂ ਨੂੰ ਲਿਜਾਇਆ ਜਾਂਦਾ ਤਾਂ ਉਸ ਤੋਂ ਬਾਅਦ ਇਹ ਪਤਾ ਲੱਗਦਾ ਕਿ ਉਹਨਾਂ ਦੀ ਸਾਇਲੈਂਟ ਅਟੈਕ ਆਉਣ ਦੇ ਨਾਲ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤਾਂ ਕਾਫੀ ਹੈਰਾਨ ਕਰਨ ਵਾਲਾ ਇਹ ਮਾਮਲਾ ਹੈ। ਤਾਂ ਹੁਣ Police ਇਸ ਜਾਂਚ ਦੇ ਵਿੱਚ ਲੱਗੀ ਹੋਈ ਹੈ ਕਿ ਆਖਿਰਕਾਰ ਜੇਕਰ ਉਹ ਮੁਲਜ਼ਮ ਭੱਜਣ ਦੇ ਵਿੱਚ ਕਾਮਯਾਬ ਹੋਇਆ ਜਾਂ ਭੱਜਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਉਸ ਦੇ ਵਿੱਚ ਕਿਸ ਕਿਸ ਨੇ ਉਸ ਦਾ ਸਾਥ ਦਿੱਤਾ।
ਜੀ।
ਤਾਂ ਹੁਣ ਜਾਂਚ ਦਾ ਵਿਸ਼ਾ, ਜਾਂਚ ਤੋਂ ਬਾਅਦ ਦੇਖਣ ਵਾਲੀ ਗੱਲ ਹੋਏਗੀ ਕਿ Police ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿੰਦੀ ਹੈ ਔਰ ਕੀ ਕਾਰਵਾਈ ਜਿਹੜੀ।
ਠੀਕ ਹੈ, ਮੈਂ ਇੱਕ ਹੋਰ ਚੀਜ਼ ਜਾਣਨੀ ਚਾਹੁੰਦਾ, ਇੱਕ ਵਾਰੀ ਮੈਂ ਤੁਹਾਡੇ ਕੋਲ ਵਾਪਸ ਆਉਣਾ। ਅਸੀਂ ਇਸ ਵੀਡੀਓ ਨੂੰ ਥੋੜਾ ਜਿਹਾ ਹੋਰ ਐਕਸਪਲੇਨ ਕਰ ਦਈਏ ਆਪਣੇ ਦਰਸ਼ਕਾਂ ਨੂੰ। ਦਰਅਸਲ Amritsar ਦਾ ਇਹ ਪੂਰਾ ਘਟਨਾਕ੍ਰਮ ਹੈ। ਜਿਹੜਾ ਸ਼ਖਸ ਤੁਹਾਨੂੰ ਨਜ਼ਰ ਆ ਰਿਹਾ ਕਿ ਉਸ ਨੂੰ ਫੜਿਆ ਹੋਇਆ ਦੋ Police ਮੁਲਾਜ਼ਮਾਂ ਨੇ, ਔਰ ਜਿਹੜੇ ਤੁਹਾਨੂੰ ਵਰਦੀ ਦੇ ਵਿੱਚ ਸਰਦਾਰ ਜੀ ਨਜ਼ਰ ਆ ਰਹੇ ਨੇ, ਇਹ ਪਰਮਜੀਤ ਸਿੰਘ ਨੇ।
ਭੱਜ ਗਿਆ।
ਇਹਨਾਂ ਦਾ ਹੀ ਦੇਹਾਂਤ ਹੋਇਆ ਹੈ ਹਾਰਟ ਅਟੈਕ ਦੀ ਵਜ੍ਹਾ ਦੇ ਨਾਲ। ਦਰਅਸਲ ਇਹ ਜਿਹੜਾ ਕੈਦੀ ਹੈ ਉੱਥੋਂ ਭੱਜ ਗਿਆ ਸੀ, ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਫੜਨ ਦੇ ਲਈ Police ਵਾਲੇ ਇਸ ਦੇ ਪਿੱਛੇ ਭੱਜਦੇ ਨੇ। ਪਰਮਜੀਤ ਸਿੰਘ ਇਹਨਾਂ ਦੇ ਪਿੱਛੇ ਭੱਜ ਰਹੇ ਸੀ, ਕਾਬੂ ਕਰ ਲਿਆ ਗਿਆ, ਗਲਾਵੇਂ ਤੋਂ ਫੜਿਆ ਹੋਇਆ ਤੇ ਉਸ ਤੋਂ ਬਾਅਦ ਇੱਕ ਆਟੋ ਰੋਕ ਕੇ ਉਸ ਦੇ ਵਿੱਚ ਬੈਠ ਗਏ ਤੇ ਉੱਥੋਂ ਜਾਣ ਦੀ ਕੋਸ਼ਿਸ਼ ਕਰ ਰਹੇ ਨੇ।
ਕਿਹੜੇ ਥਾਣੇ ਤੋਂ ਆਏ ਭਾਜੀ? ਪ੍ਰੈਸ ਹੈਗਾ। ਕਿੱਦਾਂ ਭੱਜ ਗਿਆ ਸੀ ਇਹ?
ਇਨਫੈਕਟ ਜਿਹੜੇ ਵੀਡੀਓ ਬਣਾ ਰਹੇ ਸੀ ਉਹਨਾਂ ਤੋਂ ਕੁਝ ਪੁੱਛਣਾ ਚਾਹੁੰਦੇ ਨੇ ਪਰਮਜੀਤ ਤੋਂ, ਉਹ ਕੁਝ ਜਵਾਬ ਦੇਣ ਤੋਂ ਇਨਕਾਰ ਕਰ ਰਹੇ ਨੇ। ਥੋੜੇ ਜਿਹੇ ਤੁਸੀਂ ਕਹਿ ਸਕਦੇ ਹੋ ਕਿ ਉਸ ਸਮੇਂ ਉਹਨਾਂ ਦੀ ਜਿਹੜੀ ਮਨੋਸਥਿਤੀ ਮੈਂ ਕਹਾਂ ਜਾਂ ਫਿਰ ਸਥਿਤੀ ਕਹਾਂ, ਉਹ ਇਸ ਤਰ੍ਹਾਂ ਲੱਗ ਰਹੀ ਹੈ ਕਿ ਸ਼ਾਇਦ ਉਹ ਹਰ ਚੀਜ਼ ਨੂੰ ਅਵੋਇਡ ਕਰ ਰਹੇ ਨੇ। ਤੇ ਉਸ ਤੋਂ ਕੁਝ ਸਮਾਂ ਬਾਅਦ, ਕੁਝ ਪਲਾਂ ਬਾਅਦ ਉਹਨਾਂ ਦੇ ਦੇਹਾਂਤ ਦੀ ਖਬਰ ਸਾਹਮਣੇ ਆ ਗਈ ਕਿ ਉਹਨਾਂ ਨੂੰ ਹਾਰਟ ਅਟੈਕ ਆ ਗਿਆ ਹੈ। ਜਿਹੜਾ ਇਹ ਕੈਦੀ ਹੈ ਵੀ ਕੁਝ ਕਹਿਣ ਦੀ ਕੋਸ਼ਿਸ਼ ਕਰ ਰਿਹਾ ਸੀ। Amritsar ਦੀਆਂ ਤਸਵੀਰਾਂ ਨੇ, ASI Paramjit Singh ਦੀ ਆਖਰੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਇਹੀ ਕੈਦੀ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਜਾਣਕਾਰੀ ਹੈ ਕਿ ਇਹਨੂੰ ਫੜਨ ਦੇ ਲਈ ਉਹ ਪਿੱਛੇ ਭੱਜਦੇ ਨੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਹਾਰਟ ਅਟੈਕ ਆ ਜਾਂਦਾ ਹੈ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਹਨਾਂ ਦੀ ਮੌਤ ਤੋਂ ਕੁਝ ਸਮਾਂ ਪਹਿਲਾਂ ਦੀਆਂ, ਕੁਝ ਸੈਕਿੰਡਸ, ਕੁਝ ਮਿੰਟ ਪਹਿਲਾਂ ਦੀਆਂ ਇਹ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਇਨਫੈਕਟ ਤੁਹਾਨੂੰ ਇਹ ਵੀਡੀਓ ਦੇ ਵਿੱਚ ਕਿਹੜੀਆਂ ਆਵਾਜ਼ਾਂ, ਗੱਲਬਾਤ ਕੀ ਹੋਈ ਹੈ, ਕੀ ਕੁਝ ਉੱਥੇ ਕਿਹਾ ਜਾ ਰਿਹਾ, ਉਹ ਵੀ ਸੁਣਵਾਉਣ ਦੀ ਕੋਸ਼ਿਸ਼ ਕਰਦੇ ਹਾਂ।
ਚਲੋ ਭੱਜ ਗਿਆ ਸੀ ਇਹ? ਮੁਲਜ਼ਮ ਹੀ ਭੱਜ ਗਿਆ। ਕਿਹੜੇ ਥਾਣੇ ਤੋਂ ਆਏ ਭਾਜੀ? ਪ੍ਰੈਸ ਹੈਗਾ। ਕਿੱਦਾਂ ਭੱਜ ਗਿਆ ਸੀ ਇਹ? ਆਹੋ, ਕਿਹੜੇ ਕੰਮ 'ਚ ਫੜਿਆ ਤੈਨੂੰ? ਕਿਹੜੇ ਕੰਮ 'ਚ? ਕੀ ਇਹ ਹਸਪਤਾਲ 'ਚ ਕਿਉਂ ਭੱਜਾ?
ਤਾਂ ਇਹ ਵੀਡੀਓ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਇਨਫੈਕਟ ਵੀਡੀਓ ਦੇ ਵਿੱਚ ਆਵਾਜ਼ ਆ ਰਹੀ ਹੈ ਜਿਵੇਂ ਕੋਈ ਲੰਬੇ ਲੰਬੇ ਸਾਹ ਲੈ ਰਿਹਾ ਹੋਵੇ, ਇਸ ਤਰੀਕੇ ਨਾਲ ਬਹੁਤ ਦੌੜ ਲਗਵਾਈ ਇੱਕ ਤਰੀਕੇ ਨਾਲ Police ਵਾਲਿਆਂ ਦੀ ਇਸ ਕੈਦੀ ਨੇ, ਇਸ ਮੁਲਜ਼ਮ ਨੇ, ਤੇ ਉਸ ਤੋਂ ਬਾਅਦ ਇਸ ਨੂੰ ਕਾਬੂ ਜ਼ਰੂਰ ਕਰ ਲਿਆ ਗਿਆ ਔਰ ਕਾਬੂ ਕਰਕੇ ਇਸ ਨੂੰ ਆਟੋ ਦੇ ਜ਼ਰੀਏ ਰੋਕ ਲਿਆ ਗਿਆ, ਆਟੋ ਤੇ ਫਿਰ ਆਟੋ ਦੇ ਜ਼ਰੀਏ ਅੱਗੇ ਲਿਜਾਇਆ ਗਿਆ। ਪਰ ਇਸ ਵਿਚਾਲੇ ਪਰਮਜੀਤ ਸਿੰਘ, ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ, ਮਫਲਰ ਉਹਨਾਂ ਨੇ ਪਾਇਆ ਹੋਇਆ, ਠੰਡ ਦਾ ਮੌਸਮ ਹੈ ਔਰ Amritsar ਦੇ ਵਿੱਚ ਜਦੋਂ ਇਹ ਸਵੇਰ ਦੇ ਸਮੇਂ ਪੂਰਾ ਘਟਨਾਕ੍ਰਮ ਵਾਪਰਿਆ, ਉਸ ਸਮੇਂ ਕੋਈ ਧੁੱਪ ਨਜ਼ਰ ਨਹੀਂ ਆ ਰਹੀ, ਇਸ ਕਰਕੇ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਸ ਸਮੇਂ ਠੰਡ ਤਾਂ ਬਹੁਤ ਹੋਈ ਹੋਵੇਗੀ ਔਰ ਉਸ ਠੰਡ ਦੇ ਵਿਚਾਲੇ ਉਹਨਾਂ ਨੂੰ ਉੱਥੇ ਭੱਜਣਾ ਪਿਆ ਕੈਦੀ ਦੇ ਪਿੱਛੇ, ਕੈਦੀ ਫੜ ਲਿਆ ਗਿਆ, ਪਰ ਦੂਜੇ ਪਾਸੇ ਥੋੜੀ ਦੇਰ ਬਾਅਦ ਉਹਨਾਂ ਨੂੰ ਹਾਰਟ ਅਟੈਕ ਆ ਗਿਆ। ਲੱਗ ਰਿਹਾ ਕਿ ਜਿਵੇਂ ਉਹ ਬਹੁਤ ਤੇਜ਼ ਭੱਜ ਕੇ ਆਏ ਨੇ ਤੇ ਉਸ ਤੋਂ ਬਾਅਦ ਜਿਵੇਂ ਆਪਾਂ ਨੂੰ ਸਾਹ ਚੜ ਜਾਂਦਾ ਹੈ ਭੱਜਣ ਤੋਂ ਬਾਅਦ, ਉਸ ਤਰੀਕੇ ਨਾਲ ਪਰਮਜੀਤ ਸਿੰਘ ਜਿਹੜੇ ASI ਨੇ, ਉਹ ਲੱਗ ਰਿਹਾ ਕਿ ਜਿਸ ਤਰੀਕੇ ਨਾਲ ਤਸਵੀਰ ਦੇ ਵਿੱਚ ਜਾਂ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ ਕਿ ਉਹਨਾਂ ਨੂੰ ਸ਼ਾਇਦ ਸਾਹ ਚੜਿਆ ਹੋਇਆ ਹੈ ਜਾਂ ਫਿਰ ਉਹ ਸਹੀ ਤਰੀਕੇ ਨਾਲ ਗੱਲਬਾਤ ਨਹੀਂ ਕਰ ਪਾ ਰਹੇ ਤੇ ਉਹਨਾਂ ਨੇ ਮੁਲਜ਼ਮ ਨੂੰ ਤਾਂ ਜ਼ਰੂਰ ਫੜਿਆ ਹੋਇਆ ਹੈ। ਮੈਂ ਇੱਕ ਵਾਰ ਫਿਰ ਤੋਂ ਰੁਖ ਕਰਦਾ, ਸਾਡੇ ਸਹਿਯੋਗੀ ਸਾਡੇ ਨਾਲ ਨੇ ਫੋਨ ਲਾਈਨ ਦੇ ਉੱਤੇ। ਰਾਜੀਵ, ਮੇਰੀ ਆਵਾਜ਼ ਤੁਹਾਡੇ ਤੱਕ ਆ ਰਹੀ ਹੋਵੇਗੀ। ਇਹ ਵੀ ਸਮਝਾਓ ਕਿ ਆਟੋ ਦੇ ਜ਼ਰੀਏ ਥਾਣੇ ਪਹੁੰਚ ਗਏ, ਉੱਥੇ ਜਾ ਕੇ ਹਾਰਟ ਅਟੈਕ ਹੋਇਆ ਜਾਂ ਫਿਰ ਇਸ ਨੂੰ ਮੈਡੀਕਲ ਕਰਵਾਉਣ ਦੇ ਲਈ ਹਸਪਤਾਲ ਲੈ ਕੇ ਗਏ ਨੇ, ਉੱਥੇ ਜਾ ਕੇ ਹਾਰਟ ਅਟੈਕ ਆਇਆ ਜਾਂ ਆਟੋ ਦੇ ਵਿੱਚ ਹਾਰਟ ਅਟੈਕ ਆਇਆ ਹੈ, ਕੀ ਜਾਣਕਾਰੀ?
ਦੇਖੋ ਜੋਤ, ਹੁਣ ਤੱਕ ਜਿਹੜੇ ਥਾਣਾ ਇੰਚਾਰਜ ਹੈ, ਕਿਉਂਕਿ ਜਿਨ੍ਹਾਂ ਦੇ ਅਧੀਨ ਇਹ ਡਿਊਟੀ ਕਰਦੇ ਨੇ, Amritsar ਦਾ ਜਿਹੜਾ ਬੱਸ ਸਟੈਂਡ ਹੈ, ਉਹ ਬੱਸ ਸਟੈਂਡ ਤੇ ਜਿਹੜੀ Police ਚੌਂਕੀ ਹੈ ਉੱਥੇ ਇਹ ਤੈਨਾਤ ਸੀ। ਔਰ ਜੇਕਰ ਮੈਂ ਬੱਸ ਸਟੈਂਡ ਔਰ ਸਿਵਲ ਹਸਪੀਟਲ ਦੀ ਜੇਕਰ ਦੂਰੀ ਦੀ ਗੱਲ ਕਰਾਂ ਤਾਂ ਮਹਿਜ਼ 1 ਕਿਲੋਮੀਟਰ ਤੋਂ ਵੀ ਘੱਟ ਦੂਰੀ ਤੇ ਇਹ ਜੋ ਹੈ ਸਿਵਲ ਹਸਪੀਟਲ ਸਥਿਤ ਹੈ। ਪਰ ਇੱਕ ਜਿਹੜੀ ਪ੍ਰਕਿਰਿਆ ਹੁੰਦੀ ਹੈ ਕਿ ਜਦੋਂ ਕੋਈ ਵੀ ਕਿਸੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਉਹਦਾ ਮੈਡੀਕਲ ਜਿਹੜਾ ਸਭ ਤੋਂ ਪਹਿਲਾਂ ਜ਼ਰੂਰ ਕਰਵਾਇਆ ਜਾਂਦਾ। ਪਰ ਇਸ ਆਟੋ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਨੂੰ ਫੜਨ ਤੋਂ ਬਾਅਦ ਜੋ ਹੈ, ਕਿਉਂਕਿ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਇਹ ਹਸਪੀਟਲ ਤੋਂ ਭੱਜਿਆ ਸੀ, ਤਾਂ ਜਿਹੜੀ ਜਗ੍ਹਾ ਦੀ ਇਹ ਵੀਡੀਓ ਹੈ ਹਸਪੀਟਲ ਤੋਂ ਮਹਿਜ਼ 50 ਜਾਂ 60 ਮੀਟਰ ਦੀ ਦੂਰੀ ਤੇ ਹੈ, ਰਾਮਬਾਗ ਇਲਾਕਾ ਹੈ ਔਰ ਉਸ ਸੜਕ ਤੋਂ ਅਕਸਰ ਜਿਹੜੇ ਵਾਹਨ ਨੇ ਉਹ ਨਿਕਲਦੇ ਨੇ। ਔਰ ਇਸ ਵੇਲੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਉਹ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ, ਕਿਉਂਕਿ ਉਮਰ ਦੇ ਹਿਸਾਬ ਦੇ ਨਾਲ ਇੰਨੀ ਠੰਡ ਦੇ ਬਾਵਜੂਦ ਜਦੋਂ ਕਿਸੇ ਨੂੰ ਭੱਜਣਾ ਪਵੇ ਤਾਂ ਕਾਫੀ ਕੌਨਸ਼ੀਅਸ ਜਿਹੜੇ ਨੇ ਉਹ ਤੁਸੀਂ ਦੇਖ ਸਕਦੇ ਵੀਡੀਓ ਦੇ ਵਿੱਚ ASI Paramjit ਨਜ਼ਰ ਆ ਰਹੇ ਨੇ। ਹਾਲਾਂਕਿ ਇਕੱਲੇ, ਹਾਲਾਂਕਿ ਇੱਕ ਜਿਹੜਾ ਨਾਲ ਸ਼ਖਸ ਹੈ ਉਹ Police ਵਾਲਾ ਨਹੀਂ ਹੈ ਬਲਕਿ ਸਿਵਲੀਅਨ ਹੈ, ਉਸ ਵੱਲੋਂ ਵੀ ਮਦਦ ਜ਼ਰੂਰ ਕੀਤੀ ਗਈ। ਤਾਂ ਇਸ ਮੁਲਜ਼ਮ ਨੂੰ ਜਦੋਂ ਫੜਿਆ ਗਿਆ ਉਸ ਤੋਂ ਬਾਅਦ ਫਿਰ ਤੋਂ ਇਹ ਹਸਪੀਟਲ ਪਹੁੰਚਦੇ ਨੇ ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿ ਖੁਦ ਹੀ ਉਸ ਦੇ ਪਿੱਛੇ ਭੱਜਦੇ ਹੋਏ ਨਜ਼ਰ ਆ ਰਹੇ ਨੇ। ਇਹ ਵੀਡੀਓ ਬਿਲਕੁਲ ਸਿਵਲ ਹਸਪੀਟਲ ਔਰ ਬੱਸ ਸਟੈਂਡ ਚੌਂਕੀ ਦੇ ਦਰਮਿਆਨ ਦਾ ਜਿਹੜਾ ਇਲਾਕਾ, ਉੱਥੋਂ ਦੀ ਇਹ ਵੀਡੀਓ ਹੈ। ਹਾਲਾਂਕਿ ਪਰਿਵਾਰ ਦੇ ਉੱਤੇ ਜ਼ਰੂਰ ਇੱਕ ਵੱਡਾ ਸਦਮਾ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਡਿਊਟੀ ਦੇ ਦੌਰਾਨ ਕਿਸੇ ਨੇ ਵੀ ਨਹੀਂ ਇਹ ਸੋਚਿਆ ਹੁੰਦਾ ਕਿ ਘਰ ਤੋਂ ਜੇਕਰ ਕਿਸੇ ਦਾ ਬਾਪ ਜਾਂ ਪਤੀ ਡਿਊਟੀ ਤੇ ਜਾ ਰਿਹਾ ਤਾਂ ਵਾਪਸ ਉਹ ਘਰ ਪਰਤੇਗਾ ਨਹੀਂ। ਪਰ ਸਭ ਤੋਂ ਵੱਡੀ ਗੱਲ ਹੈ ਕਿ ਔਨ ਡਿਊਟੀ ਇੱਕ ਮੁਲਜ਼ਮ ਨੂੰ ਜਦੋਂ ਉਹ ਲੈ ਕੇ ਜਾ ਰਹੇ ਨੇ ਔਰ ਤੁਸੀਂ ਦੇਖੋ ਕਿ ਜਿਹੜਾ ਆਟੋ ਚਾਲਕ ਹੈ ਉਹ ਵੀ ਜਦੋਂ ਪਤਾ ਲੱਗਦਾ ਕਿ ਇਸ ਤਰੀਕੇ ਦੇ ਨਾਲ ਇੱਕ Police ਮੁਲਾਜ਼ਮ ਨੂੰ ਪਿੱਛੇ ਭਜਾ ਰਿਹਾ ਤਾਂ ਉਹ ਵੀ ਖੁਦ ਮਦਦ ਦੇ ਲਈ ਅੱਗੇ ਆਉਂਦਾ। ਬਾਅਦ ਦੇ ਵਿੱਚ ਆਟੋ ਨੂੰ ਇਸ ਤਰੀਕੇ ਦੇ ਨਾਲ ਜੋ ਹੈ ਸਿਵਲ ਹਸਪੀਟਲ ਲਿਜਾਇਆ ਜਾਂਦਾ। ਪਰ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਜਦੋਂ ਇਹ ਉਸ ਨੂੰ ਫੜਦੇ ਨੇ ਕਾਫੀ ਜਿਹੜੇ ਤੇਜ਼ ਸਾਹ ਉਸ ਵੇਲੇ ਆਉਂਦੇ ਨੇ। ਠੰਡ ਦੀ ਜੇਕਰ ਮੈਂ ਗੱਲ ਕਰਾਂ 4 ਤੋਂ 5 ਡਿਗਰੀ ਟੈਂਪਰੇਚਰ Amritsar ਦਾ ਰਹਿੰਦਾ, ਤਾਂ ਅਜਿਹੇ ਦੇ ਵਿੱਚ
ਡਾਕਟਰ ਵੀ ਇਹ ਸਲਾਹ ਦਿੰਦੇ ਨੇ ਕਿ ਜਿਹੜੇ ਜ਼ਿਆਦਾ ਉਮਰ ਦੇ ਲੋਕ ਨੇ ਉਹਨਾਂ ਨੂੰ ਠੰਡ ਦੇ ਵਿੱਚ ਈਵਨ ਸੈਰ ਵੀ ਕਰਨ ਤੋਂ ਮਨਾ ਕਰ ਦਿੱਤਾ ਜਾਂਦਾ, ਪਰ ਡਿਊਟੀ ਔਰ ਆਪਣਾ ਫਰਜ਼ ਨਿਭਾਉਂਦਿਆਂ ਹੋਏ, ਕਿਉਂਕਿ Police ਦੇ ਉੱਤੇ ਇੱਕ ਬਹੁਤ ਵੱਡਾ ਪ੍ਰੈਸ਼ਰ ਵੀ ਹੁੰਦਾ ਕਿ ਜੇਕਰ ਕੋਈ ਇਸ ਤਰੀਕੇ ਦੇ ਨਾਲ ਹਿਰਾਸਤ ਦੇ ਵਿੱਚੋਂ ਭੱਜ ਜਾਣ ਦੇ ਵਿੱਚ ਕਾਮਯਾਬ ਹੁੰਦਾ ਤਾਂ ਉਹਨਾਂ ਦੀ ਡਿਊਟੀ ਦੇ ਉੱਤੇ ਸਵਾਲ ਖੜੇ ਹੋਣੇ ਸੀ ਕਿ ਆਖਿਰਕਾਰ ASI ਨੇ ਆਪਣੀ ਸਹੀ ਢੰਗ ਦੇ ਨਾਲ ਡਿਊਟੀ ਨਹੀਂ ਨਿਭਾਈ, ਔਰ ਕਈ ਤਰ੍ਹਾਂ ਦੇ ਮੀਡੀਆ ਵਿੱਚ ਵੀ ਸੁਰਖੀਆਂ ਜਾਂ ਖਬਰਾਂ ਇਹ ਬਣਦੀਆਂ ਨੇ। ਪਰ ਇਹ ਮਾਮਲਾ ਜਿਹੜਾ ਕਾਫੀ ਹੈਰਾਨ ਕਰਨ ਵਾਲਾ ਹੈ ਕਿ ਇੱਕ ASI ਜਿਹੜਾ ਰੈਂਕ ਦਾ ਅਧਿਕਾਰੀ ਹੈ ਉਹ ਇੱਕ ਮੁਲਜ਼ਮ ਨੂੰ ਉੱਥੇ ਜਦੋਂ ਪੇਸ਼ ਕਰਵਾਉਣ ਦੇ ਲਈ ਜਾਂਦਾ ਤਾਂ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਕਿ ASI ਦੇ ਨਾਲ ਹੋਰ ਕੋਈ ਮੁਲਾਜ਼ਮ ਕਿਉਂ ਨਹੀਂ ਸੀ ਔਰ ਜੇਕਰ ਇਸ ਨੂੰ ਲੈ ਕੇ ਜਾਇਆ ਗਿਆ ਤਾਂ ਇਸ ਦੇ ਹੱਥਕੜੀ ਕਿਉਂ ਨਹੀਂ ਲੱਗੀ। ਇਹ Police ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ, ਪਰ Police ਨੇ ਇੱਕ ਉਹ ਮੁਲਾਜ਼ਮ ਅੱਜ ਆਪਣਾ ਅਧਿਕਾਰੀ ਗਵਾਤਾ ਜਿਹੜਾ ਕਿ ਆਪਣੀ ਡਿਊਟੀ ਬੜੇ ਸਹੀ ਢੰਗ ਦੇ ਨਾਲ ਨਿਭਾ ਰਿਹਾ ਸੀ। ਸਿਵਲ ਹਸਪੀਟਲ ਅਮੂਮਨ ਜਿਹੜੇ ਕੈਦੀ ਜਾਂ ਕੈਦੀ ਤਾਂ ਬਾਅਦ ਦੇ ਵਿੱਚ ਬਣਦੇ ਨੇ, ਪਰ ਜਿਹੜੇ ਮੁਲਜ਼ਮ ਕਿਸੇ ਵੀ ਇਲਜ਼ਾਮ ਦੇ ਹੇਠ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਉਹਨਾਂ ਨੂੰ ਲਿਜਾਇਆ ਜਾਂਦਾ।
ਜੀ ਠੀਕ ਹੈ,
ਤਾਂ ਇਹ ਪੂਰਾ ਮਾਮਲਾ ਜੋ ਕਿ ਇਹ ਵੀਡੀਓ ਹੁਣ ਇਸ ਮਾਮਲੇ ਨੂੰ ਬਿਆਨ ਕਰਦੀ ਹੋਈ ਨਜ਼ਰ ਆ ਰਹੀ, ਜਦਕਿ ਪਹਿਲਾਂ SHO ਵੱਲੋਂ ਜ਼ਰੂਰ ਕਿਹਾ ਜਾ ਰਿਹਾ ਸੀ।
ਠੀਕ ਹੈ। ਦੇਖੋ, ਇੱਕ ਚੀਜ਼ ਤੁਸੀਂ ਬਹੁਤ ਅਹਿਮ ਪੁਆਇੰਟ ਜ਼ਰੂਰ ਕਿਹਾ। ਆਮ ਤੌਰ ਤੇ Police ਦੇ ਉੱਤੇ ਇਸ ਗੱਲ ਦਾ ਪ੍ਰੈਸ਼ਰ ਤਾਂ ਬਹੁਤ ਹੁੰਦਾ। ਆਪਾਂ ਪਹਿਲਾਂ ਵੀ ਕਈ ਖਬਰਾਂ ਦੇਖੀਆਂ ਨੇ ਕਿ ਜਦੋਂ ਕੋਈ ਕੈਦੀ ਜਾਂ ਹਵਾਲਾਤੀ ਜਾਂ ਫਿਰ ਕੋਈ ਮੁਲਜ਼ਮ ਭੱਜ ਗਿਆ ਤਾਂ ਫਿਰ ਜਿਹੜੇ ਸੰਬੰਧਿਤ ਅਧਿਕਾਰੀ ਹੁੰਦੇ ਨੇ ਉਹਨਾਂ ਦੇ ਉੱਤੇ ਐਕਸ਼ਨ ਹੋ ਜਾਂਦਾ ਹੈ, ਕੋਈ ਲਾਈਨ ਹਾਜ਼ਰ, ਕੋਈ ਸਸਪੈਂਡ ਤੱਕ ਕਰ ਦਿੱਤੇ ਜਾਂਦੇ ਨੇ, ਤਾਂ ਇੱਕ ਪ੍ਰੈਸ਼ਰ ਤਾਂ ਲਾਜ਼ਮੀ ਤੌਰ ਤੇ ਹੋਏਗਾ। ਇਸ ਸਮੇਂ ਸਾਡੇ ਨਾਲ ਡਾਕਟਰ HK ਬਾਲੀ ਜੁੜੇ ਹੋਏ ਨੇ ਫੋਨ ਲਾਈਨ ਦੇ ਉੱਤੇ, ਕਾਰਡੀਓਲੋਜਿਸਟ ਨੇ। ਸਰ, ਬਹੁਤ ਬਹੁਤ ਸਵਾਗਤ ਹੈ। ਸਮਝਣਾ ਚਾਹਾਂਗੇ ਕਿ ਇਸ ਠੰਡ ਦੇ ਮੌਸਮ ਦੇ ਵਿੱਚ ਕੀ ਭੱਜਣ ਦੇ ਨਾਲ, ਕਿਸੇ ਨੂੰ ਫੜਨ ਦੇ ਨਾਲ ਕੀ ਦਿਲ ਦਾ ਦੌਰਾ ਪੈਣ ਵਰਗਾ ਕੋਈ ਚਾਂਸਸ ਹੁੰਦੇ ਨੇ? ਇੱਕ ਸਾਡੇ ਕੋਲ ਖਬਰ ਆਈ ਹੈ, ਇਨਫੈਕਟ ਸ਼ਾਇਦ ਤੁਸੀਂ ਦੇਖੀ ਹੋਵੇ ਜਾਂ ਸੁਣੀ ਹੋਵੇ, ਕਿ ਇੱਕ ਕੈਦੀ ਭੱਜ ਰਿਹਾ ਸੀ, ASI ਉਹਨਾਂ ਦੇ ਪਿੱਛੇ ਭੱਜਦੇ ਨੇ, ਉਹਨਾਂ ਨੂੰ ਕਾਬੂ ਕਰ ਲੈਂਦੇ ਨੇ, ਕੁਝ ਦੇਰ ਬਾਅਦ ਉਹਨਾਂ ਨੂੰ ਹਾਰਟ ਅਟੈਕ ਆਇਆ ਤੇ ਉਹਨਾਂ ਦੀ ਮੌਤ ਹੋ ਗਈ। ਕਿ ਪਿੱਛੇ ਭੱਜਣਾ, ਫੜਨਾ, ਠੰਡ ਦਾ ਮੌਸਮ, ਕੀ ਆਪਸ ਦੇ ਵਿੱਚ ਰਿਲੇਟ ਹੁੰਦੀਆਂ ਨੇ ਚੀਜ਼ਾਂ ਹਾਰਟ ਅਟੈਕ ਨੂੰ ਲੈ ਕੇ?
हाँ, देखो, ऐसा है कि जिन लोगों को हार्ट की प्रॉब्लम है उनको अगर वो ज़्यादा एक्सर्ट करते हैं, हैवी एक्सर्शन करते हैं, चाहे वो भागना है, दौड़ना है, पर्टिकुलरली एक्सट्रीम कोल्ड में, तो उनको दिक्कत हो सकती है, हार्ट अटैक आ सकता है।
ਜੀ
तो इसलिए हम चाहते हैं कि सारे जो Police वाले हों या बाकी जो एम्प्लॉइज हों, वो अपना रूटीन टेस्ट कराते रहें ताकि हार्ट की बीमारी का जल्दी पता लग जाए। बट ये हो सकता है कि अगर वो उनको पहले अंडरलाइंग हार्ट डिजीज है और उनको चलने से, ज़्यादा एक्सर्ट करने से, जो उनकी अपनी जितना उनकी हार्ट की ब्लड सप्लाई जितनी मिल सकती थी रुकावट के कारण, उससे ज़्यादा अगर उन्होंने एक्सर्ट किया, और ये प्रॉब्लम सर्दी में ज़्यादा आती है।
ਜੀ ਜੀ ਜੀ
एक्सट्रीम कोल्ड जो पिछले कुछ हफ्तों से नॉर्थ इंडिया में चल रहा है और उसमें हार्ट अटैक के एपिसोड ज़्यादा होते हैं।
ਠੀਕ
और ऐसा हो सकता है उन्होंने कितना एक्सर्ट किया है, कैसे एक्सर्ट किया है, क्या एग्जैक्ट कंडीशन है, उसके बारे में तो मैं नहीं बता पाऊंगा। बट ये पॉसिबल है कि अगर किसी को अंडरलाइंग हार्ट डिजीज है और वो ज़्यादा एक्सर्ट करता है तो प्रॉब्लम हो सकती है।
मैं एक और चीज सर आपसे समझना चाहूंगा, ये भी जानकारी है कि उस शख्स ने ASI को धक्का दिया, क्या पुश करना, धक्का देना, गिर जाना?
नहीं, उससे नहीं होगा।
जी।
बट ये है कि जो भागे हैं वो उन्होंने ऑब्वियसली किसी को पकड़ने के लिए भागे हैं तो जोर से भागे होंगे, हैवी एक्सर्शन किया होगा, तो उसके कारण दिक्कत हो सकती है और ये पॉसिबिलिटी है।
जी सर, मेरा एक आखिरी सवाल है।
जी, हो सकता है, बट उनको पुश करने से नहीं हो सकता पुश करने।
ठीक है, क्योंकि सर जहां पर यह पूरा घटनाक्रम हुआ बहुत सारे लोग वहां पर होंगे, कोई ऐसा इंस्टेंट रिएक्शन उन लोगों का हो सकता है जिससे किसी की जान बचाई जा सके कि अगर वो सबके सामने वहां पर?
नहीं, बिल्कुल हम चाहते हैं कि जब प्राइमरी जिन लोगों को हार्ट अटैक होता है तो उसके बाद इमीडिएट जो प्रॉब्लम हार्ट अटैक के बाद आती है वो हार्ट बीट इरेगुलर होना होता है, जिसको प्राइमरी वेंट्रिकुलर टैकीकार्डिया फिब्रिलेशन कहते हैं, जिसके कारण सडन कार्डियक डेथ होती है।
जी। जी। हम्म
तो अगर उस समय मरीज को CPR दिया जाए, कार्डियक रिससिटेशन जिसको हम कहते हैं, जिसके लिए हम कहते हैं कि हर एक को एडल्ट को ट्रेंड होना चाहिए, तो वो दिया जाए तो ऐसे मरीजों को बचाया जा सकता है और उनको हॉस्पिटल लेके उनका इलाज किया जा सकता है। तो ये इमीडिएट जो कॉम्प्लिकेशन होती है हार्ट अटैक के बाद, वो अरिथमिक डेथ होती है, इरेगुलर हार्ट बीट होने के लिए। और हम अगर कोई आगे पीछे कोई होते जो ट्रेंड होते उनको कार्डियोपल्मोनरी रिससिटेशन देने में, तो ऐसा पॉसिबल है कि उनको बचाया जा सकता। बट ये सारी चीजें जो है इनकी 100% गारंटी नहीं होती, बट हम चाहते हैं कि सारे ट्रेंड हों और वो ताकि अगर हमारे आगे पीछे किसी को भी ऐसा एपिसोड हो जिसमें सडन कार्डियक डेथ हो, तो जब किसी की नब्ज रुक जाए और सांस नहीं आ रही है, कोलाप्स कर जाए हार्ट अटैक के कारण या किसी और बीमारी के कारण, तो उनको कार्डियोपल्मोनरी रिससिटेशन करके बचाया जाना चाहिए।
हम्म जी। हम्म ठीक है, शुक्रिया सर, धन्यवाद हमारे साथ जुड़ने के लिए। ਡਾਕਟਰ HK ਬਾਲੀ ਸਾਡੇ ਨਾਲ ਜੁੜੇ ਹੋਏ ਸਨ, ਉਹਨਾਂ ਨੇ ਡਿਟੇਲ ਦੇ ਵਿੱਚ ਦੱਸਿਆ ਦੋ ਇੰਪੋਰਟੈਂਟ ਚੀਜ਼ਾਂ ਨੇ ਕਿ ਕਈ ਵਾਰ ਨਹੀਂ ਪਤਾ ਲੱਗਦਾ ਕਿ ਹਾਰਟ ਦੇ ਵਿੱਚ ਕੋਈ ਦਿੱਕਤ ਹੈ ਜਾਂ ਬਲੌਕੇਜ ਹੋਣੀ ਸ਼ੁਰੂ ਹੋ ਗਈ ਹੈ, ਤੇ ਫਿਰ ਅਜਿਹੇ ਲੋਕਾਂ ਨੂੰ ਤੇਜ਼ ਚੱਲਣ ਦੇ ਨਾਲ ਕੰਜੈਸ਼ਨ ਸ਼ੁਰੂ ਹੋ ਜਾਂਦੀ ਹੈ ਜਾਂ ਫਿਰ ਭੱਜਣ ਦੇ ਨਾਲ ਉਹਨਾਂ ਨੂੰ ਸਾਹ ਚੜ੍ਹਦਾ ਹੈ, ਤਾਂ ਉਹ ਦਿੱਕਤ ਜ਼ਰੂਰ ਹੁੰਦੀ ਹੈ। ਖੈਰ, ਉਮੀਦ ਕਰਦੇ ਹਾਂ ਕਿ ਹੋਰ ਕਿਸੇ ਨਾਲ ਅਜਿਹਾ ਕੋਈ ਘਟਨਾਕ੍ਰਮ ਨਾ ਵਾਪਰੇ, ਪਰ ASI Paramjit Singh ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਦੇਹਾਂਤ ਤੋਂ ਕੁਝ ਸਮਾਂ ਪਹਿਲਾਂ ਦੀਆਂ ਇਹ ਤਸਵੀਰਾਂ ਤੇ ਵੀਡੀਓ ਜ਼ਰੂਰ ਸਾਹਮਣੇ ਆਈ ਹੈ। ਰਾਜੀਵ ਸਾਡੇ ਨਾਲ ਜੁੜੇ ਹੋਏ ਸਨ। ਰਾਜੀਵ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਡਾਕਟਰ HK ਬਾਲੀ ਸੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।
ਕਿਹੜੇ ਥਾਣੇ ਤੋਂ ਇਹ ਭਾਜੀ ਪ੍ਰੈਸ ਹੈਗਾ? ਕਿੱਦਾਂ ਭੱਜ ਗਿਆ ਸੀ ਇਹ? ਆਹੋ।